ਸਤਿ ਸ਼੍ਰੀ ਅਕਾਲ ਜੀ। ਦਸ ਗੱਲਾਂ ਤੁਹਾਡੀ ਮਾਂ ਤੁਹਾਨੂੰ ਕਦੇ ਵੀ ਨਹੀਂ ਦੱਸੂਗੀ ਜੋ ਦੁੱਖ 'ਚੋਂ ਰਹਿੰਦੀ ਹੈ। ਪਹਿਲੀ ਗੱਲ, ਤੁਸੀਂ ਨੇ ਆਪਣੀ ਮਾਂ ਨੂੰ ਬਿਨਾਂ ਵਜ੍ਹਾ ਕਈ ਵਾਰ ਰਵਾ ਦਿੰਦੇ ਹੋ ਆਪਾਂ, ਤੇ ਪਰ ਉਹ ਤੁਹਾਨੂੰ ਇਹ ਗੱਲ ਕਦੇ ਵੀ ਨਹੀਂ ਦੱਸੂਗੀ, ਤੁਹਾਡੇ ਨਾਲ ਕਦੇ ਸ਼ੇਅਰ ਨਹੀਂ ਕਰੂਗੀ। ਕਈ ਵਾਰ ਆਪਾਂ ਮਠਿਆਈ ਇਕੱਠੇ ਖਾ ਰਹੇ ਹੁੰਦੇ ਹਾਂ, ਹੈ ਨਾ, ਬੱਚਿਆਂ ਦੇ ਨਾਲ ਬੈਠ ਕੇ, ਮਾਂ ਵੀ ਖਾ ਰਹੀ ਹੁੰਦੀ ਹੈ। ਖਾਂਦੇ ਖਾਂਦੇ ਜਦੋਂ ਸਾਰੀ ਮਠਿਆਈ ਖਤਮ ਹੋ ਜਾਂਦੀ ਹੈ, ਇੱਕ ਲਾਸਟ ਪੀਸ ਬਚਦਾ ਅਤੇ ਉਹ ਸੋਚਦੀ ਆ ਕਿ ਖਾਵੇ ਤਾਂ ਮੇਰਾ ਬੱਚਾ, ਪਰ ਖਾਣ ਤੋਂ ਪਹਿਲਾਂ ਮੈਨੂੰ ਜ਼ਰੂਰ ਪੁੱਛੇ ਕਿ ਮੰਮਾ ਤੁਹਾਨੂੰ ਚਾਹੀਦੀ ਆ ਉਹ ਮਠਿਆਈ ਵਿੱਚੋਂ ਤੁਸੀਂ ਥੋੜ੍ਹੀ ਜਿਹੀ ਤੁਸੀਂ ਲੈ ਲਓ, ਅੱਧੀ ਮੈਂ ਖਾ ਲੈਂਦਾ। ਕਈ ਵਾਰ ਆਪਾਂ ਪੁੱਛਦੇ ਨਹੀਂ, ਹੈ ਨਾ, ਪਰ ਮਾਂ ਨੂੰ ਉਹ ਚੀਜ਼ ਬੜੀ ਚੁੱਭਦੀ ਹੈ, ਬੜੀ ਦੁੱਖ ਦਿੰਦੀ ਹੈ, ਪਰ ਉਹ ਦੱਸਦੀ ਕਦੇ ਵੀ ਨਹੀਂ ਹੈਗੀ ਵੀ ਮੈਨੂੰ ਇੱਦਾਂ ਲੱਗਿਆ। ਜਦੋਂ ਅਸੀਂ ਆਪਣੀ ਮਾਂ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੇ ਹਾਂ ਨਾ, ਤਾਂ ਉਸਦਾ ਦਿਲ ਹੋਰ ਵੀ ਬੁਰੀ ਤਰ੍ਹਾਂ ਟੁੱਟ ਜਾਂਦਾ, ਪਰ ਦੱਸਦੀ ਕਦੇ ਵੀ ਨਹੀਂ ਉਹ ਆਪਾਂ ਨੂੰ। ਤੁਹਾਡੀ ਮਾਂ ਤੁਹਾਨੂੰ ਸੌਂਦੇ ਹੋਏ ਦੇਖ ਕੇ ਬਹੁਤ ਖੁਸ਼ ਹੁੰਦੀ ਹੈ ਔਰ ਦੇਰ ਤੱਕ ਨਿਹਾਰਦੀ ਰਹਿੰਦੀ ਹੈ। ਉਹ ਇਹ ਗੱਲ ਤੁਹਾਨੂੰ ਕਦੇ ਵੀ ਨਹੀਂ ਦੱਸੂਗੀ ਉਹ ਕਿੰਨਾ ਖੁਸ਼ ਹੁੰਦੀ ਹੈ ਤੁਹਾਨੂੰ ਦੇਖ ਕੇ। ਉਸਨੇ ਆਪਣੀ ਆ ਉਸਨੇ ਤੁਹਾਨੂੰ ਨੌ ਮਹੀਨੇ ਪੇਟ ਵਿੱਚ ਰੱਖਿਆ, ਦਰਦ ਭਰਿਆ ਭਰਿਆ ਸਮਾਂ ਹੁੰਦਾ, ਪਰ ਉਹ ਆਪਣੇ ਬੱਚਿਆਂ ਨਾਲ ਕਦੇ ਸ਼ੇਅਰ ਨਹੀਂ ਕਰਦੀ ਉਹ। ਜਦੋਂ ਤੁਸੀਂ ਰੋਂਦੇ ਹੋ ਨਾ, ਤਾਂ ਉਹਨਾਂ ਦਾ ਦਿਲ ਬਹੁਤ ਤਰ੍ਹਾਂ ਟੁੱਟ ਜਾਂਦਾ। ਉਹ ਆਪਣੇ ਬੱਚੇ ਰੋਂਦੇ ਹੋਏ ਨਹੀਂ ਦੇਖ ਸਕਦੀ ਮਾਂ। ਤੁਹਾਡੀ ਮਾਂ ਤੁਹਾਨੂੰ ਆਪਣੇ ਆਪ ਤੋਂ ਪਹਿਲਾਂ ਰੱਖਦੀ ਹੈ, ਹਰ ਗੱਲ ਵਿੱਚ, ਖਾਣ ਵਿੱਚ, ਪਹਿਨਣ ਵਿੱਚ ਜਾਂ ਕਿਤੇ ਜਾਣ ਵਿੱਚ, ਕਿਸੇ ਵੀ ਹਰ ਗੱਲ ਵਿੱਚ ਪਹਿਲਾਂ ਰੱਖੂ, ਕਿਤੇ ਬੈਠੀ ਹੋਵੇ ਭਾਵੇਂ ਉਹ। ਤੁਹਾਨੂੰ ਦੁੱਖ ਵਿੱਚ ਦੇਖ ਕੇ ਉਹ ਬਹੁਤ ਦੁਖੀ ਹੁੰਦੀ ਆ। ਆਪਣੇ ਬੱਚਿਆਂ ਨੂੰ ਮਾਂ ਕਦੇ ਦੁੱਖ ਵਿੱਚ ਦੇਖ ਹੀ ਨਹੀਂ ਸਕਦੀ, ਭਾਵੇਂ ਕੋਈ ਪੰਛੀ ਵੀ ਹੋਵੇ, ਕੋਈ ਵੀ ਹੋਵੇ। ਤੁਹਾਡੇ ਵਾਸਤੇ ਇਹ ਸਾਰੀਆਂ ਚੀਜ਼ਾਂ ਉਹ ਜ਼ਿੰਦਗੀ ਵਿੱਚ ਵਾਰ-ਵਾਰ ਕਰ ਸਕਦੀ ਹੈ। ਇੱਕ ਮਾਂ ਨੇ ਬਹੁਤ ਦੁੱਖ ਝੱਲੇ ਹੁੰਦੇ ਨੇ ਆਪਣੀ ਔਲਾਦ ਵਾਸਤੇ। ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰ ਦਿਓ।